ਆ ਨੰਬਰ ਹੈ ਵੀਡੀਓ, ਠੀਕ ਹੈ, ਪਲੇਟਾਂ ਦੇਖ ਲਓ, ਨੋਟ ਕਰ ਲਓ। ਆ ਗੱਡੀਆਂ, ਤਿੰਨ ਗੱਡੀਆਂ, ਇੱਕ ਨੋਵਾ ਗੱਡੀ ਹੈ। ਇਹ ਭਾਈ ਐਕਸੀਡੈਂਟ ਹੋਇਆ ਆਪਣੇ ਬਾਦਲ ਪਿੰਡ ਦੀ ਹਦੂਦ ਤੋਂ ਪਹਿਲਾਂ, ਜਿਹੜਾ ਕਾਲਝਰਾਣੀ ਪੰਪ ਵੱਜਦਾ ਜੀ, ਠੀਕ ਹੈ। ਇੱਕ ਆਹ ਨੰਬਰ ਪਲੇਟ ਹੈ। ਬੰਦਿਆਂ ਨੂੰ ਹਸਪੀਟਲ ਲੈ ਕੇ ਗਏ ਹੈਗੇ, ਠੀਕ ਹੈ। ਤੇ ਆ ਬਈ ਆਪਦਾ ਜੇ ਕੋਈ ਬੰਦਾ ਗੱਡੀਆਂ ਨੂੰ ਇਹਨਾਂ ਨੂੰ ਸਿਆਣਦਾ ਹੈ ਤਾਂ ਇਹਨਾਂ ਨੂੰ ਇਨਫੋਰਮ ਕਰ ਦੇ, ਬੰਦਿਆਂ ਨੂੰ ਸੰਪਰਕ ਕਰ ਲੈਣੇ। ਆਹ ਗੱਡੀ ਹੈ, ਠੀਕ ਹੈ, ਹਰਿਆਣਾ ਨੰਬਰ ਗੱਡੀ ਹੈ ਇਹ, ਤਾਂ ਸ਼ਾਇਦ ਡਬਲ ਹੀ ਦੀ ਹੋਵੇ ਗੱਡੀ, ਪਤਾ ਨਹੀਂ, ਕਨਫਰਮ ਨਹੀਂ ਹੈ। ਤੇ ਜਿਹੜੇ ਐਸ ਗੱਡੀ ਦੇ ਵਿੱਚ ਬੰਦੇ ਸੀਗੇ, ਉਹਨਾਂ ਦੇ ਜ਼ਿਆਦੇ ਸੱਟ ਹੈ, ਹਸਪੀਟਲ ਲੈ ਕੇ ਗਏ ਹੋਏ ਆ ਇਹਨਾਂ ਨੂੰ, ਬਹੁਤ ਜ਼ਿਆਦਾ ਸੱਟ ਆ ਮੰਨ ਲਓ ਉਹਨਾਂ ਦੇ। ਤੇ ਏਅਰ ਵਗੈਰਾ ਵਗੈਰਾ ਖੁੱਲੇ ਹੈ, ਹਸਪੀਟਲ ਲੈ ਕੇ ਗਏ ਆ ਬੰਦਿਆਂ ਨੂੰ। ਤੇ ਆਹ ਨੰਬਰ ਨੋਟ ਕਰ ਲਓ ਸਾਰੇ ਗੱਡੀਆਂ ਦੇ। ਇਹ ਅੱਜ ਤਰੀਕ ਹੈਗੀ ਹੈ ਉੱਨੀ, ਠੀਕ ਹੈ, ਇਹ ਅੱਜ ਦੀ ਹੈ। ਕੋਈ ਤਕਰੀਬਨ ਹੋ ਗਏ ਇਹਨੂੰ ਕੋਈ ਪੰਦਰਾਂ ਤੋਂ ਵੀਹ ਮਿੰਟ ਹੋਏ ਐਕਸੀਡੈਂਟ ਹੋਏ ਨੂੰ। ਇਹ ਕੋਈ ਬੰਦਾ ਗੱਡੀ ਨੂੰ ਇਹਨੂੰ ਸਿਆਣਦਾ ਹੈ ਬਾਈ, ਨੰਬਰ ਵੇਖ ਲਿਆ। ਇਹ ਆਪਣੇ ਬਠਿੰਡਾ ਰੋਡ ਦੇ ਉੱਤੇ ਹੈ, ਬਾਦਲ ਬਾਦਲ ਪਿੰਡ ਦੇ ਜਮਾਂ ਐਂਟਰੀ ਤੋਂ ਥੋੜਾ ਜਿਹਾ ਪਹਿਲਾਂ,
ਬਾਦਲ ਦੇ ਨੇੜੇ, ਕਾਲਝਰਾਣੀ ਪੰਪ ਦੇ ਨੇੜੇ ਹੈ ਜੀ।
ਕਾਲਝਰਾਣੀ ਪੰਪ ਦੇ ਨੇੜੇ ਆ ਬਈ ਇਹ, ਠੀਕ ਹੈ।
ਬਾਲ ਤੋਂ ਬਠਿੰਡਾ ਰੋਡ ਬਾਗ ਦੇ ਕੋਲੇ ਹੈ।
ਹਾਂ, ਬਹੁਤ ਭਿਆਨਕ ਐਕਸੀਡੈਂਟ।